ਜਿਹੜਾ ਬੰਦਾ ਆਪਣੇ ਮਾਪਿਓ ਦੀ ਕਮਾਈ ਤੇ ਐਸ਼ ਕਰਦਾ ਨਾ, ਉਹਨੂੰ ਕੀ ਪਤਾ ਹੁੰਦਾ ਗਰੀਬੀ ਕੀ ਚੀਜ਼ ਹੁੰਦੀ ਹੈ। ਪੜ੍ਹਨ ਲਿਖਣ ਦੀ ਉਮਰ ਦੇ ਵਿੱਚ ਦੇਖੋ ਬਾਈ ਨਾ ਆਪਣੇ ਪਰਿਵਾਰ ਦੇ ਲਈ ਨਾ ਦੇਖੋ ਪੈਲਸਾਂ ਦੇ ਵਿੱਚ ਕੰਮ ਕਰ ਰਿਹਾ ਏ। ਗਰੀਬੀ ਤਾਂ ਅਸਲ ਬਈ ਇਹਨੂੰ ਕਹਿੰਦੇ ਨੇ। ਹਾਂਜੀ ਦੋਸਤੋ, ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ? ਆ ਜਿਹੜਾ ਗਰੀਬੀ ਦੇ ਵਿੱਚ ਹੰਢਿਆ ਵਿਆ ਹੁੰਦਾ ਨਾ, ਉਹ ਫਿਰ ਆਪਣਾ ਹੌਸਲਾ ਦਿਖਾਉਂਦਾ, ਫਿਰ ਕਿੰਨਾ ਕੁ ਹੌਸਲਾ ਹੁੰਦਾ ਗਰੀਬ ਬੰਦੇ ਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ? ਦੱਸਿਓ ਜ਼ਰੂਰ ਕਮੈਂਟ ਕਰਕੇ। ਬੰਦਾ ਦੋ ਟਾਈਮ ਦੀ ਰੋਟੀ ਖਾਤਰ ਨਾ ਦੇਖੋ ਕਿਵੇਂ ਮਿਹਨਤ ਕਰ ਰਿਹਾ ਏ। ਇੱਦਾਂ ਮਾੜੀ ਮੋਟੀ ਕਲਾ ਦਿਖਾ ਕੇ ਨਾ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਹੋਊਗਾ ਯਾਰ। ਇਹ ਸਭ ਮਜਬੂਰੀਆਂ ਹੁੰਦੀਆਂ ਨੇ, ਕੋਈ ਸ਼ੌਂਕ ਨਹੀਂ ਹੁੰਦਾ ਬਸ ਗਰੀਬ ਬੰਦੇ ਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ? ਦੱਸਿਓ ਜ਼ਰੂਰ ਕਮੈਂਟ ਕਰਕੇ। ਇੱਥੋਂ ਪਤਾ ਲੱਗਦਾ ਬਈ ਘਰ ਦੀ ਮਜਬੂਰੀ ਔਰਤਾਂ ਵੀ ਸਮਝਦੀਆਂ ਹੁੰਦੀਆਂ ਨੇ। ਬਈ ਦੇਖੋ, ਇਹ ਔਰਤਾਂ ਜੁੱਤੀ ਦਾ ਡਿਜ਼ਾਈਨ ਪਾ ਰਹੀਆਂ ਨੇ। ਸੱਚੀ ਯਾਰ, ਜਿਹਨੂੰ ਆਪਣੇ ਪਰਿਵਾਰ ਦੀ ਫਿਕਰ ਹੁੰਦੀ ਹੈ ਨਾ, ਫਿਰ ਆਪ ਮਿਹਨਤ ਕਰਦੀਆਂ ਨੇ। ਕੀ ਕਹਿਣਾ ਚਾਹੋਗੇ? ਦੱਸਿਓ ਜ਼ਰੂਰ। ਜਦੋਂ ਉਸ ਪਰਮਾਤਮਾ ਤੇ ਵਿਸ਼ਵਾਸ ਹੋਵੇ ਨਾ, ਤਾਂ ਪਰਮਾਤਮਾ ਜ਼ਰੂਰ ਝੋਲੀ ਭਰਦਾ। ਦੇਖੋ, ਇਸ ਵੀਰ ਦੇ ਘਰ ਵਿੱਚ ਨਾ ਦੋ ਬੱਚਿਆਂ ਨੇ ਜਨਮ ਲਿਆ। ਦੇਖੋ, ਵੀਰ ਦੀ ਨਾ ਰੂਹ ਖੁਸ਼ ਹੋ ਗਈ ਆਪਣੇ ਬੱਚਿਆਂ ਨੂੰ ਚੁੱਕ ਕੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ? ਦੱਸਿਓ ਜ਼ਰੂਰ ਕਮੈਂਟ ਕਰਕੇ।